ਅੱਜ ਪੰਜਾਬ ਦੇ ਵਿੱਚ ਹਨੇਰੀ ਦੇ ਨਾਲ ਤੇਜ਼ ਹਵਾਵਾਂ ਦੇ ਨਾਲ ਮੀਂਹ ਪਵੇਗਾ। ਭਵਿੱਖਬਾਣੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਹੈ। ਕਿਹਾ ਗਿਆ ਹੈ ਕਿ 13 ਜ਼ਿਲ੍ਹਿਆਂ ਦੇ ਵਿੱਚ ਅੱਜ ਤੇਜ਼ ਹਨੇਰੀ ਦੇ ਨਾਲ ਬਾਰਿਸ਼ ਹੋਵੇਗੀ। ਭਵਿੱਖਬਾਣੀ ਹੋਰ ਕੀ ਕੁਝ ਕਹਿ ਰਹੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮੌਸਮ ਸਾਫ਼ ਹੈ, ਥੋੜੀ ਹਵਾ ਜ਼ਰੂਰ ਚੱਲ ਰਹੀ ਹੈ। ਹਵਾ ਜਿਹੜੀ ਹੈ, ਕੱਲ ਰਾਤ ਵੀ ਹਨੇਰੀ ਚੱਲੀ ਸੀ, ਬਾਰਿਸ਼ ਪਰਸੋਂ ਰਾਤ ਵੀ ਹੋਈ ਸੀ, ਪਰ ਹੁਣ ਵੀ ਭਵਿੱਖਬਾਣੀ ਹੈ ਮੌਸਮ ਵਿਭਾਗ ਦੀ ਕਿ ਅੱਜ ਪੰਜਾਬ ਦੇ ਵਿੱਚ ਬਾਰਿਸ਼ ਹੋਵੇਗੀ, ਤੇਜ਼ ਹਵਾਵਾਂ ਚੱਲਣਗੀਆਂ, ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਦੇ ਕਾਰਨ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਕਿਸਾਨਾਂ ਦੀ ਫਸਲ ਜਿਹੜੀ ਆ ਉਹ 6 ਮਹੀਨਿਆਂ ਦੀ ਪਾਲੀ ਹੋਈ ਫਸਲ ਜਿਹੜੀ ਆ ਹੁਣ ਵਾਢੀ ਕਰਨ ਦਾ ਸਮਾਂ ਆਇਆ। ਪਰ ਜਦੋਂ ਵਾਢੀ ਕਰਨ ਦਾ ਸਮਾਂ ਜਦੋਂ ਵੀ ਆਉਂਦਾ ਹੈ, ਕੋਈ ਵੀ ਫਸਲ ਹੋਵੇ, ਚਾਹੇ ਉਹ ਹਾੜੀ ਦੀ ਹੋਵੇ, ਸਾਉਣੀ ਦੀ ਹੋਵੇ, ਤਾਂ ਕਿਸਾਨਾਂ ਤੇ ਕੁਦਰਤ ਦੀ ਮਾਰ ਜ਼ਰੂਰ ਪੈਂਦੀ ਹੈ। ਤੇ ਅੱਜ ਦੇਖਣਾ ਹੋਵੇਗਾ ਕਿ ਕਿੰਨੀ ਕੁ ਬਾਰਿਸ਼ ਹਨੇਰੀ ਜਿਹੜੀ ਆ ਹੋਵੇਗੀ। ਪਰ ਫਿਲਹਾਲ ਮੌਸਮ ਜਿਹੜਾ ਆ ਸਾਫ਼ ਦੇਖਣ ਨੂੰ ਮਿਲ ਰਿਹਾ, ਥੋੜੀ ਹਵਾ ਜ਼ਰੂਰ ਚੱਲ ਰਹੀ ਹੈ, ਧੁੱਪ ਹੈ, ਪਰ ਦੇਖਣਾ ਹੋਵੇਗਾ ਕਿ ਮੌਸਮ ਵਿਭਾਗ ਦੀ ਜੋ ਚੇਤਾਵਨੀ ਹੈ ਜਾਂ ਭਵਿੱਖਬਾਣੀ ਹੈ ਕਿੰਨੀ ਕੁ ਸੱਚ ਸਾਬਤ ਹੁੰਦੀ ਹੈ। ਸ਼ਾਮ ਤੱਕ ਬਾਰਿਸ਼ ਹੋਵੇਗੀ, ਤੂਫਾਨ ਆਵੇਗਾ, ਤੇਜ਼ ਹਵਾਵਾਂ ਚੱਲਣਗੀਆਂ ਜਾਂ ਨਹੀਂ, ਗੜੇਮਾਰੀ ਹੋਵੇਗੀ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਪਰ ਫਿਲਹਾਲ ਮੌਸਮ ਵਿਭਾਗ ਦੀ ਜਾਣਕਾਰੀ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਅੱਜ ਮੀਂਹ ਪੈਣ ਦੀ ਸੰਭਾਵਨਾ ਹੈ। 13 ਜ਼ਿਲ੍ਹਿਆਂ ਦੇ ਵਿੱਚ ਹਨੇਰੀ ਤੂਫਾਨ ਦਾ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲਣ ਕਰਕੇ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਮਿਲੀ ਹੈ। ਉਧਰ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਮੀਂਹ ਤੂਫਾਨ ਦਾ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ, ਜਦਕਿ ਸ਼ਨੀਵਾਰ ਨੂੰ ਵੀ ਮੀਂਹ ਪੈਣ ਦੀ ਗੱਲ ਜਿਹੜੀ ਆ ਉਹ ਵੀ ਕਰ ਦਿੱਤੀ ਗਈ ਹੈ ਕਿ ਸ਼ਨੀਵਾਰ ਨੂੰ ਵੀ ਮੀਂਹ ਜਿਹੜਾ ਆ ਉਹ ਪਵੇਗਾ। ਜਾਣਕਾਰੀ ਦੇ ਮੁਤਾਬਕ ਅਲਰਟ ਜਾਰੀ ਕਰ ਦਿੱਤਾ ਗਿਆ, ਯੈਲੋ ਅਲਰਟ ਸ਼ਨੀਵਾਰ ਨੂੰ ਵੀ। ਤੁਹਾਨੂੰ ਦੱਸ ਦਈਏ ਕਿ ਤਾਪਮਾਨ ਦੇ ਵਿੱਚ 0.3 ਡਿਗਰੀ ਸੈਲਸੀਅਸ ਦੀ ਕਮੀ ਜਿਹੜੀ ਆ ਉਹ ਆਈ ਆ। ਮੌਸਮ ਥੋੜਾ ਜਿਹਾ ਬਦਲਿਆ, ਗਰਮੀ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਆ। ਮੌਸਮ ਸੰਬੰਧੀ ਨਵੇਂ ਅੰਕੜਿਆਂ ਅਨੁਸਾਰ ਪੰਜਾਬ 'ਚ ਔਸਤ ਵੱਧ ਤੋਂ ਵੱਧ ਤਾਪਮਾਨ 0.3 ਡਿਗਰੀ ਸੈਲਸੀਅਸ ਦੀ ਕਮੀ ਆਈ ਹੈ, ਪਰ ਇਸ ਦੇ ਬਾਵਜੂਦ ਵੀ ਤਾਪਮਾਨ ਆਮ ਤੌਰ ਤੇ ਮੌਜੂਦਾ ਮੌਸਮ ਨਾਲੋਂ 3.1 ਡਿਗਰੀ ਜਿਹੜਾ ਹੈ ਜ਼ਿਆਦਾ ਹੈ। ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ ਦਰਜ ਕੀਤਾ ਗਿਆ, ਜਿੱਥੇ ਪਾਰਾ 40.9 ਡਿਗਰੀ ਸੈਲਸੀਅਸ ਰਿਹਾ। ਇਹ ਆਮ ਤਾਪਮਾਨ ਨਾਲੋਂ 2.4 ਡਿਗਰੀ ਜਿਹੜਾ ਆ ਉਹ ਜ਼ਿਆਦਾ ਹੈ। ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤਾਪਮਾਨ ਮੌਸਮ ਦੇ ਆਮ ਤੌਰ ਤੋਂ ਜਿਹੜਾ ਆ ਵੱਧ ਰਿਹਾ, ਜਿਵੇਂ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਜਿੱਥੇ ਲੂ ਦੇ ਚਪੇੜੇ ਜਿਹੜੇ ਆ ਜ਼ਰੂਰ ਲੋਕਾਂ ਨੂੰ ਪਏ। ਮੌਸਮ ਜਿਹੜਾ ਹੈ ਬਦਲਿਆ ਇੱਕਦਮ, ਗਰਮੀ ਇੰਨੀ ਜ਼ਿਆਦਾ ਹੋ ਗਈ ਹੈ, ਕਿਉਂਕਿ ਇਸ ਮੰਥ ਦੇ ਵਿੱਚ, ਇਸ ਅਪ੍ਰੈਲ ਦੇ ਮਹੀਨੇ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਲੋਕ ਮਹਿਸੂਸ ਨਹੀਂ ਕਰਦੇ, ਪਰ ਹੁਣ ਲੋਕ ਬੇਹੱਦ ਜ਼ਿਆਦਾ ਗਰਮੀ ਮਹਿਸੂਸ ਕਰ ਰਹੇ ਨੇ। 40 ਤੱਕ ਤਾਪਮਾਨ ਜਿਹੜਾ ਆ ਉਹ ਪਹੁੰਚ ਚੁੱਕਿਆ, 40 41 ਡਿਗਰੀ ਜਿਹੜਾ ਆ ਤਾਪਮਾਨ ਪਹੁੰਚ ਚੁੱਕਿਆ। ਲੋਕ ਬੇਹੱਦ ਪਰੇਸ਼ਾਨ ਹੋ ਗਏ ਨੇ ਹੁਣੇ ਤੋਂ ਗਰਮੀ ਤੇ ਜੂਨ, ਮਈ, ਜੁਲਾਈ ਦੇ ਮਹੀਨੇ ਦੇ ਵਿੱਚ ਕੀ ਹੋਵੇਗਾ, ਇਹ ਤਾਂ ਮੌਸਮ ਹੀ ਦੱਸੇਗਾ ਜਦੋਂ ਮੌਸਮ ਬਦਲੇਗਾ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੀਂਹ ਤੇ ਤੂਫਾਨ ਨੂੰ ਲੈ ਕੇ 13 ਜ਼ਿਲ੍ਹਿਆਂ ਦੇ ਵਿੱਚ ਚੇਤਾਵਨੀ ਜਿਹੜੀ ਆ ਜਾਰੀ ਕਰ ਦਿੱਤੀ ਗਈ ਆ। ਇਹਨਾਂ ਦੇ ਵਿੱਚ 8 ਜ਼ਿਲ੍ਹੇ ਜਿਹੜੇ ਨੇ ਉਹ ਇਸ ਤਰ੍ਹਾਂ ਨੇ ਕੁਝ: ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਰੂਪਨਗਰ, ਐਸਏਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਨਵਾਂ ਸ਼ਹਿਰ ਦੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਗਿਆ, ਜਿੱਥੇ ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਹੋਵੇਗੀ। ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਰੂਪਨਗਰ, ਐਸਏਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਨਵਾਂ ਸ਼ਹਿਰ ਦੇ ਜੋ ਕਿਸਾਨ ਨੇ ਉਹ ਇਸ ਖਬਰ ਨੂੰ ਧਿਆਨ ਨਾਲ ਸੁਣ ਲੈਣ ਤੇ ਆਪਣੀ ਫਸਲ ਉਸੇ ਤਰ੍ਹਾਂ ਵਾਢੀ ਕਰਨ। ਤਾਂ ਉਸੇ ਤਰ੍ਹਾਂ ਪੰਜ ਹੋਰ ਜ਼ਿਲ੍ਹੇ ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ ਤੇ ਪਟਿਆਲਾ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਦੌਰਾਨ ਪੰਜਾਬ 'ਚ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਜਿਹੜੀ ਹੈ ਚੇਤਾਵਨੀ ਜਾਰੀ ਕਰ ਦਿੱਤੀ ਗਈ ਆ। ਅੰਮ੍ਰਿਤਸਰ ਦੇ ਵਿੱਚ ਬੱਦਲ ਛਾਏ ਰਹਿਣਗੇ, ਮੀਂਹ ਦੇ ਵੀ ਆਸਾਰ ਰਹਿਣਗੇ। ਤਾਪਮਾਨ 21 ਤੋਂ 39 ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦਾ ਜਿਹੜੀ ਸੰਭਾਵਨਾ ਜਤਾਈ ਜਾ ਰਹੀ ਹੈ। ਉਧਰ ਜਲੰਧਰ ਦੇ ਵਿੱਚ ਵੀ ਬੱਦਲ ਛਾਏ ਰਹਿਣਗੇ, ਜਲੰਧਰ ਵਾਸੀਆਂ ਲਈ ਵੀ ਇਹ ਖਬਰ ਹੈ, ਮੀਂਹ ਦੇ ਆਸਾਰ ਬਣੇ ਰਹਿਣਗੇ ਤੇ ਤਾਪਮਾਨ 19 ਤੋਂ 39 ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦੀ ਸੰਭਾਵਨਾ। ਉਧਰ ਲੁਧਿਆਣੇ ਵਾਲਿਆਂ ਲਈ ਵੀ ਅਪਡੇਟ ਹੈ, ਬੱਦਲ ਛਾਏ ਰਹਿਣਗੇ, ਮੀਂਹ ਦੇ ਵੀ ਆਸਾਰ ਨੇ, ਤਾਪਮਾਨ 21 ਤੋਂ 39 ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦੀ ਸੰਭਾਵਨਾ ਹੈ। ਪਟਿਆਲਾ ਦੇ ਵਿੱਚ ਵੀ ਬੱਦਲ ਛਾਏ ਰਹਿਣਗੇ, ਮੀਂਹ ਪੈ ਸਕਦਾ ਹੈ, ਤਾਪਮਾਨ 24 ਤੋਂ 39 ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦੀ ਸੰਭਾਵਨਾ ਹੈ। ਉਧਰ ਮੋਹਾਲੀ ਦੇ ਵਿੱਚ ਵੀ ਜਿਹੜਾ ਬੱਦਲ ਛਾਏ ਰਹਿਣਗੇ, ਮੀਂਹ ਦੇ ਆਸਾਰ ਨੇ, ਮੀਂਹ ਪੈ ਸਕਦਾ, ਤੇਜ਼ ਹਵਾ ਚੱਲ ਸਕਦੀ ਹੈ, ਤਾਪਮਾਨ 21 ਤੋਂ 37 ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦੀ ਸੰਭਾਵਨਾ। ਪਰ ਤੁਸੀਂ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸਣਾ ਕਿ ਇਸ ਸਮੇਂ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ, ਬੱਦਲ ਛਾਏ ਨੇ, ਹਵਾ ਚੱਲ ਰਹੀ ਹੈ, ਮੌਸਮ ਕਿਹੋ ਜਿਹਾ, ਗਰਮੀ ਹੈ, ਧੁੱਪ ਹੈ ਜਾਂ ਹਵਾ ਚੱਲ ਰਹੀ ਹੈ, ਥੋੜੀ ਰਾਹਤ ਹੈ? ਕਮੈਂਟ ਕਰਕੇ ਜ਼ਰੂਰ ਦੱਸੋ।